ਜੈਪਾਲ ਟ੍ਰੇਨ ਆ ਜੀ ਮੈਂ ਮਖਜੂਰੀਗੜ ਬਟਾਲਾ ਮੇਰੇ ਮਤਲਬ ਪਹਿਲੀ ਮੰਜ਼ਲ ਦੇ ਉੱਪਰ ਗੇਮਾਂ ਦੀ ਦੁਕਾਨ ਆ ਗੇਮ ਸ਼ਾਪ ਆ ਬੱਚਿਆਂ ਆਂਗੇ ਗੇਮਾਂ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ ਇੱਥੇ ਕੱਲ ਸਵੇਰੇ ਕੋ 3:30 ਪੌਣੇ 4 ਵਜੇ ਦੇ ਕਰੀਬ ਮੇਰੀ ਦੁਕਾਨ ਵਿੱਚੋਂ ਥੋੜੀ ਜਿਹੀ ਅਵਾਜ਼ ਆਈ ਤਾਂ ਮੇਰੀ ਮਿਸਰੀ ਨੇ ਉੱਚੀ ਚ ਰੋਲਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ ਤੇ ਅਸੀਂ ਕੈਮਰਾ ਤੇ ਆਨ ਰੱਖ ਦਿਆਂ ਪਰ ਟੀਵੀ ਰਾਤ ਨੂੰ ਬੰਦ ਕਰ ਦਿੱਤਾ ਉਹ ਟੀਵੀ ਆਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ ਇਹਨੇ ਜਦੋਂ ਭੱਜ ਗਿਆ ਬੜਾ ਨੁਕਸਾਨ ਹੋਸਾ ਦਾ ਜੀ ਜ਼ਰੂਰ ਦੁਕਾਨ ਦੇ ਵਿੱਚ ਇੱਕੋ ਵਿਅਕਤੀ ਆਇਆ ਬਾਹਰ ਕੈਮਰਾ ਨਹੀਂ ਲੱਗਾ ਹੋਇਆ ਦਾਲ ਕੋਲ ਨਹੀਂ ਵਿੱਚ ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਗਿਆ ਕੈਮਰਾ ਤੋੜਿਆ ਉਹਨਾਂ ਕੈਮਰਾ ਤੋੜਿਆ ਜੀ ਕੈਮਰਾ ਤੋੜਨ ਦੀ ਬਿਲਕੁਲ ਵੀ ਵੀਡੀਓ ਆਈ ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ ਸਾਡਾ ਜੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨੇ ਤੇ ਦਰਵਾਜ਼ਾ ਲੱਗਾ ਉਹਨਾਂ ਸ਼ੀਸ਼ਾ ਲੱਗਾ ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਉੱਪਰ ਬੈਂਡ ਲੱਗਾ ਹੋਇਆ ਪਤਾ ਨਹੀਂ ਚੱਲਦਾ ਸ਼ੀਸ਼ਾ ਦਾ ਕੋਈ ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ ਇਧਰੋਂ ਆਇਆ ਉਹਨੇ ਪਹਿਲਾਂ ਸ਼ੀਸ਼ਾ ਤੋੜਿਆ ਸ਼ੀਸ਼ਾ ਤੋੜ ਕੇ ਵਿੱਚੋਂ ਦੇ ਅੰਦਰ ਆ ਅੰਦਰ ਆਣ ਕਰ ਜਿਵੇਂ ਪਤਾ ਸੀ ਕਿ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ ਉਹਨੇ ਸਿੱਧਾ ਉਹਲਾ ਕੈਮਰੇ ਨੂੰ ਹੱਥ ਪਾਇਆ ਉਹਨੂੰ ਫੜ ਕੇ ਖਿੱਚਿਆ ਕੈਮਰਾ ਤੋੜ ਦਿੱਤਾ ਉਸ ਤੋਂ ਬਾਅਦ ਜਦ ਦੂਸਰੇ ਕੈਮਰੇ ਵੱਲ ਜਾ ਰਿਹਾ ਤਾਂ ਉਦੋਂ ਸਾਨੂੰ ਉਹਦੀ ਆਵਾਜ਼ ਆਈ ਤੇ ਅਸੀਂ ਰੋਲਾ ਪਾ ਦਿੱਤਾ ਮੇਰੀ ਬੀਸੀ ਨੇ ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ ਤਿਆਰੀ ਕੀ ਕਰ ਤਦ ਕੋਲ ਲੈ ਜਾ ਕੇ ਸਰਿਆ ਸੀ ਇਹ ਛੱਡ ਗਿਆ ਇੱਥੇ ਇੱਕ ਛੋਟਾ ਜਿਹੜਾ ਘਰ ਦੇ ਰਸੋਈ ਵਿੱਚ ਵਰਤਣ ਵਾਲਾ ਉਹ ਚਾਕੂ ਵੀ ਤੇ ਚਰੀਆ ਤੋਂ ਡੇ ਕੇ ਆਪਣੇ ਜਾਨ ਦੇ ਬਾਕੀ ਆਪਣੇ ਪੈਰ ਤੇ ਸਾਠ ਹੀ ਲਵਾਈ ਆ। ਛੀਸ਼ੇ ਉੱਪਰ ਪੈਰ ਆ ਤੇ ਪੈਰ ਕਟਿਆ ਗਿਆ ਉਹਦਾ। ਕੋਈ ਆਦਾ ਛੀਹ ਹੈ ਕਿ ਕੈਮਰੇ ਦੀ ਨਜ਼ਰ ਆ ਰਹੀ ਹੈ ਕਿਸੇ ਵਿੱਚ। ਕੈਮਰੇ ਵਿੱਚ ਤਾਂ ਹੋਈਆ ਇੱਕ ਸਾਈਡ ਤੋਂ ਨਜ਼ਰ ਆ ਰਿਹਾ। ਅਗਰ ਧਿਆਨ ਨਾਲ ਦੇਖਿਆ ਜਾ ਤਾਂ ਕੋਈ ਜਾਣ ਪਛਾਣ ਵਾਲਾ ਹੋਈ ਤੁਹਾਨੂੰ ਪਹਿਚਾਨ ਸਕਦਾ। ਕੰਪਲੇਨਟ ਕੀਤੀ ਹੈ ਪਰ ਸਾਨੇ ਬਾਕੀ ਨੇ ਕਿਹਾ ਸੀ ਬਿੱਤਰ ਆ ਜਾਓ ਆ ਕੇ ਮਤਲਬ ਕਮੇਂਡ ਦੇਖੇ ਜਾਓ ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਉਹ ਭੇਜ ਦਿੱਤੀ ਉਹ ਕਹਿੰਦੇ ਕੋਈ ਨਹੀਂ ਸ਼ਾਮ ਨੂੰ ਕਮੇਂਡ ਕਰ ਦਿੰਦੇ ਆ। ਸਹੀ ਘਰ ਦੇ ਘਰ ਦੇ ਨਾਮ ਦੇ ਕਿਦਾਂ ਕਰਦਾ ਹੈ ਜਿਆਦਾਤਰ ਘਰ ਵਿੱਚ ਨਹੀਂ ਹੁੰਦਾ ਬਹੁਤ ਘੱਟ ਰਾਤ ਨੂੰ ਮੇਰਾ ਜਿਆਦਾ ਕੰਮ ਬਾਹਰ ਦਾ ਹੁੰਦਾ ਅੱਜ ਕੁਦਰਤੀ ਮੈਂ ਘਰ ਸੀ ਤੇ ਬਾਹਰ ਸੜ ਕੇ ਮੈਂ ਆ ਪਿਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ ਤੇ ਜੇ ਕਨੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ ਹੋਰ ਵੀ ਬਣਿਆ ਹੋਇਆ ਪਰ ਮੇਰਾ ਮਤਲਬ ਇਹਨਾਂ ਚੋਰਾ ਦੇ ਇੰਨੇ ਹੌਸਲੇ ਬਲੰਦ ਨੇ ਕਿ ਜਿਹੜੇ ਸਵੇਰੇ 4 ਵਜੇ ਉਦੋਂ ਤੇ ਚਹਿਲ ਪਹਿਲ ਵੀ ਜਾਂਦੀ ਸ਼ਹਿਰ ਦੇ ਵਿੱਚ ਤੇ ਸ਼ਰੇ ਆ ਮਾਰ ਕੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹ ਨਾਲ ਸਾਡੇ ਪਰਿਵਾਰ ਵੀ ਬਹੁਤ ਡਰਦਾ ਮਾ ਹੁੰਦਾ ਕਿਹਨਾਂ ਕੋਈ ਮਤਲਬ ਸਟਾਫ ਵੀ ਲਾ ਸਕਦੇ ਸੀ ਜਾਂ ਨਹੀਂ ਮੇਰੀ ਮਤਲਬ ਸਮਾਨ ਚ ਜਾਇਦਾ ਸਰਦਾਂ ਲੱਖਾਂ ਰੁਪਏ ਦਾ ਨੁਕਸਾਨ ਤੇ ਚੋਰੀ ਹੁੰਦਾ ਮੈਂ ਚਾਹਨਾ ਪ੍ਰਸ਼ਾਸਨ ਨੂੰ ਕਿ ਜਿਹੜੇ ਇਹ ਚੋਰਾਂ ਦੇ ਹੌਸਲੇ ਬੁਲੰਦ ਨੇ ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਕੋਈ ਹਰ ਰੋਜ਼ ਅਖਬਾਰਾਂ ਵਿੱਚ ਚੈਨਲਾਂ ਵਿੱਚ ਦੋ ਤਿੰਨ ਚੋਰੀਆਂ ਘਟਮਾਵਾ ਸਾਨੂੰ ਬਟਾਲੇ ਵਿੱਚ ਸੁਣਨ ਨੂੰ ਮਿਲ ਜਾਂਦੀ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕੇ ਨਾ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨਲ ਰਹਿ ਸਕੀਏ